ਲੁਧਿਆਣੇ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਊਰਜਾ ਜਿਹੜੀ ਆ ਉਹ ਨਜ਼ਰ ਆ ਰਹੀ ਹੈ, ਜਿਸ ਦੇ ਚਲਦਿਆਂ ਆਮ ਆਦਮੀ ਪਾਰਟੀ ਵੱਲੋਂ ਸਮੁੱਚੇ ਪੰਜਾਬ ਪੱਧਰ ਤੇ ਹਲਕਾ ਪੱਧਰ ਦੇ ਉੱਪਰ ਜੋ ਫੇਰ ਬਦਲ ਦੀ ਕਾਰਵਾਈਆਂ ਨੇ, ਉਹ ਜਿੱਥੇ ਪਹਿਲਾਂ ਜਿਹੜੀਆਂ ਉਹਦੀਆਂ ਚਰਚਾਵਾਂ ਚੱਲਦੀਆਂ ਸਨ, ਉਹ ਸਾਹਮਣੇ ਆ ਰਹੀਆਂ ਨੇ। ਜਿਵੇਂ ਵੱਖੋ ਵੱਖ ਹਲਕਿਆਂ ਦੇ ਵਿੱਚ ਹਲਕਾ ਇੰਚਾਰਜ ਜਿਹੜੇ ਨੇ ਕੁਝ ਤਬਦੀਲ ਕੀਤੇ ਗਏ ਨੇ, ਕੁਝ ਹਲਕਾ ਇੰਚਾਰਜ ਜਿਹੜੇ ਨੇ ਨਵੇਂ ਨਿਯੁਕਤ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਜ਼ਿਲ੍ਹਾ gurdaspur ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਬਲਜੀਤ ਸਿੰਘ ਖਾਲਸਾ, ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਸਨ ਦੀਨਾਨਗਰ ਦੇ, ਉਹਨਾਂ ਨੂੰ ਇੱਕ ਨਵੇਂ ਅਹੁਦੇ ਨਾਲ ਜਿਹੜਾ ਨਵਾਜਿਆ ਗਿਆ, ਜੋ ਅ, ਦੀਨਾਨਗਰ ਹਲਕੇ ਦੇ ਜਿਹੜੇ ਨੇ ਉਹਨਾਂ ਨੂੰ ਸੰਗਠਨ ਦੇ ਜਿਹੜਾ ਇੰਚਾਰਜ ਜਿਹੜਾ ਉਹ ਲਗਾਇਆ ਗਿਆ। ਸੋ ਜਿਸ ਨੂੰ ਲੈ ਕੇ ਦਾਣਾ ਮੰਡੀ ਪੁਰਾਣਾ ਸ਼ਾਲਾ ਦੇ ਵਿੱਚ ਅੱਜ ਉਹਨਾਂ ਦਾ ਜੋ ਭਰਵਾਂ ਸਵਾਗਤ ਹੈ, ਜੈਕਾਰਿਆਂ ਦੀ ਗੂੰਜ ਦੇ ਵਿੱਚ, ਜੋ ਪਾਰਟੀ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰਕੇ, ਸੋ ਲੱਡੂ ਵੰਡ ਕੇ ਅ, ਸਮਰਥਕਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਬਲਜੀਤ ਸਿੰਘ ਖਾਲਸਾ ਨੂੰ ਸਿਰ ਪਾਉ ਪਾ ਕੇ ਸਰੋਪਿਆਂ ਦੇ ਨਾਲ ਜੋ ਇਲਾਕੇ ਦੇ ਵੱਖੋ ਵੱਖ ਪੰਚ, ਸਰਪੰਚ ਜਾਂ ਪੁਰਾਣੇ ਜੋ ਪਾਰਟੀ ਦੇ ਵਲੰਟੀਅਰ ਨੇ, ਪਾਰਟੀ ਦੇ ਸਮਰਥਕ ਨੇ, ਉਹਨਾਂ ਵੱਲੋਂ ਜਿਹੜਾ ਵਾ ਸਵਾਗਤ ਕੀਤਾ ਗਿਆ। ਜਿਵੇਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਉਹਨਾਂ ਦੇ ਸੱਜੇ ਖੱਬੇ ਖੜੇ ਅ, ਬਲਾਕ ਪ੍ਰਧਾਨ ਨੇ ਜੋ ਇਸ ਦੀਨਾਨਗਰ ਹਲਕੇ ਤੋਂ ਸਰਕਲ ਪੁਰਾਣਾ ਸ਼ਾਲਾ ਦੇ ਨਾਲ ਸੰਬੰਧਿਤ ਤਮਾਮ, ਕਹਿਣ ਦਾ ਮਤਲਬ ਜਿੰਨੇ ਵੀ ਸਮਰਥਕ ਨੇ, ਅਹੁਦੇਦਾਰ ਨੇ, ਇਸ ਖੁਸ਼ੀ ਦੇ ਮੌਕੇ ਦੇ ਉੱਪਰ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕਈ ਤਰ੍ਹਾਂ ਦੀਆਂ ਚਰਚਾਵਾਂ ਲੁਧਿਆਣੇ ਦੀ ਜਿਮਨੀ ਚੋਣ ਤੋਂ ਪਹਿਲਾਂ ਜਿਹੜੀਆਂ ਨੇ ਹਲਕਾ ਪੱਧਰ ਦੇ ਉੱਪਰ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਸਨ ਕਿ ਵੱਖੋ ਵੱਖ ਹਲਕਿਆਂ ਦੇ ਵਿੱਚ ਜਿਹੜਾ ਫੇਰ ਬਦਲ ਜਿਹੜਾ ਕਿਤੇ ਨਾ ਕਿਤੇ ਹੋ ਸਕਦਾ, ਪਰ ਜੇਕਰ ਗੱਲ ਕੀਤੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਅ, ਪਾਰਟੀ ਵੱਲੋਂ ਜਿਹੜਾ ਵਾ ਇਹ ਸਮਰਥਕਾਂ ਦੇ ਵਿੱਚ ਨਵੀਂ ਊਰਜਾ ਭਰਨ ਨੂੰ ਲੈ ਕੇ ਜੋ ਅਹੁਦਿਆਂ ਦੇ ਨਾਲ ਜਿੱਥੇ ਅਹੁਦਿਆਂ ਦੀ ਝੜੀ ਲਗਾਈ ਹੋਈ ਹੈ ਹਲਕਾ ਪੱਧਰ ਤੇ, ਉੱਥੇ ਹੀ ਬਲਜੀਤ ਸਿੰਘ ਖਾਲਸਾ ਨੂੰ ਵੀ ਜਿਹੜਾ ਵਾ ਸੰਗਠਨ ਦਾ ਇੰਚਾਰਜ ਬਣਾਇਆ ਗਿਆ। ਨਿਰਲੇਪ ਟੀਵੀ ਵੱਲੋਂ ਸਭ ਤੋਂ ਪਹਿਲਾਂ ਬਲਜੀਤ ਸਿੰਘ ਖਾਲਸਾ ਜੀ, ਤੁਹਾਨੂੰ ਜੋ ਮੁਬਾਰਕਬਾਦ ਹੈ।
ਧੰਨਵਾਦ ਜੀ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ ਅਤੇ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਜੀ ਦੀ ਕਿਰਪਾ ਸਦਕਾ ਇਹ ਅਹੁਦਾ ਮਿਲਿਆ ਜੀ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਵਾ।
ਤੇ ਪਾਰਟੀ ਹਾਈ ਕਮਾਂਡ ਸ੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਬਲਾਕ ਪ੍ਰਭਾਰੀ ਪ੍ਰਧਾਨ ਮਨੀਸ਼ ਸਿਸੋਦੀਆ ਜੀ ਦਾ ਅਤੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਮਾਣ ਬਖਸ਼ਿਆ ਵਾ ਮੈਨੂੰ ਅਤੇ ਪਾਰਟੀ ਦੇ ਸੰਗਠਨ ਦਾ ਇੰਚਾਰਜ ਲਗਾਇਆ ਵਾ। ਤੇ ਜਿਹੜੀ ਵੀ ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ, ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ। ਅਤੇ ਇਲਾਕਾ ਨਿਵਾਸੀਆਂ ਦੇ ਜਿੰਨੇ ਵੀ ਸਾਰੇ ਮੋਹਤਬਰ ਸੱਜਣ ਆਏ ਆ, ਮੇਰੇ ਪਿੰਡ ਤੋਂ ਕੈਪਟਨ ਪਿਆਰਾ ਸਿੰਘ ਜੀ ਆ, ਜੋਨੀ ਬਲਾਕ ਪ੍ਰਧਾਨ ਔਰ ਸਰਪੰਚ ਜਿੰਨੇ ਵੀ ਆਏ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮਾਣ ਸਨਮਾਨ ਦਿੱਤਾ ਵਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਹੁਣ ਵਿਰੋਧੀਆਂ ਨੂੰ ਥੋੜ੍ਹਾ ਜਿਹਾ ਕਿ ਹੁਣ ਸੁਚੇਤ ਰਹਿਣ, ਕਈ ਜਿਹੜੇ ਨਵੇਂ ਨਵੇਂ ਆਪਣੇ ਆਪ ਨੂੰ ਆਪਣੇ ਇੰਚਾਰਜ ਸਮਝ ਕੇ ਪਾਰਟੀਆਂ ਪ੍ਰਤੀ ਗਤੀਵਿਧੀਆਂ ਆਪਣੇ ਆਪ ਹੀ ਸ਼ੁਰੂ ਕਰੀ ਜਾਂਦੇ ਨੇ, ਉਹਨਾਂ ਨੂੰ ਵੀ ਕਹਿਣਾ ਵਾ ਕਿ ਥੋੜ੍ਹਾ ਠੰਡਲ ਜਾਓ ਹੁਣ, ਕਿ ਬਿਨਾਂ ਮਤਲਬ ਤੋਂ ਪਾਰਟੀ ਦੇ ਵਿੱਚ ਕੋਈ ਵੀ ਗਤੀਵਿਧੀ ਨਹੀਂ ਹੋਣ ਦਿੱਤੀ ਜਾਵੇਗੀ। ਪ੍ਰੋਪਰਲੀ ਜਿਹੜਾ ਵੀ ਪਾਰਟੀ ਵੱਲੋਂ ਪ੍ਰੋਟੋਕਾਲ ਆਏਗਾ, ਉਸ ਦੇ ਤਹਿਤ ਹੀ ਹੁਣ ਕੰਮ ਹੋਣਗੇ। ਜੇ ਕੋਈ ਤੁਹਾਡੇ ਨਾਲ ਧੱਕਾ ਕਰਦਾ ਕਿਸੇ ਵਰਕਰ ਦੇ ਨਾਲ ਵੀ, ਤਾਂ ਉਹਦੇ ਨਾਲ ਪੂਰੀ ਇੱਦਾਂ ਦੀ ਇੱਦਾਂ ਹੀ ਟੀਮ ਜਾ ਕੇ ਉਹਦੇ ਨਾਲ ਖੜੀ ਹੋਏਗੀ ਤੇ ਕਿਸੇ ਵੀ ਵਰਕਰ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ ਤੇ ਪ੍ਰੋਪਰਲੀ ਕੰਮ ਹੋਣਗੇ। ਔਰ ਮੁਲਾਜ਼ਮ ਵਰਗ ਨੂੰ ਵੀ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਪਣੇ ਪਿਆਰ ਦੇ ਨਾਲ ਸਾਰੇ ਜਾਣੇ ਕੰਮ ਕਰੋ, ਨਾ ਹੀ ਧੱਕਾ ਕਰੀਏ ਤੇ ਨਾ ਤੁਸੀਂ ਸਾਡੇ ਨਾਲ ਧੱਕਾ ਕਰਿਓ।
ਬਲਜੀਤ ਸਿੰਘ ਖਾਲਸਾ ਜੀ, ਇਸ ਖੁਸ਼ੀ ਦੇ ਮੌਕੇ ਦੇ ਉੱਪਰ ਇੱਕ ਅਹਿਮ ਸਵਾਲ ਇਹ ਬਣਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਆਪਣੇ ਪੱਧਰ ਦੇ ਉੱਪਰ ਕਈਆਂ ਦੀਆਂ ਜਿਹੜੀਆਂ ਗਤੀਵਿਧੀਆਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਜੋ ਮੌਜੂਦਾ ਹਲਕਾ ਇੰਚਾਰਜ ਨੇ ਉਹਨਾਂ ਤੋਂ ਨਿਰਾਸ਼, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਜਾਂ ਪਹਿਲਾਂ, ਉਹ ਘਰਾਂ ਦੇ ਵਿੱਚ ਨਾਰਾਜ਼ ਹੋ ਕੇ ਬੈਠੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ ਜਿਹੜੇ ਗਤੀਵਿਧੀਆਂ ਨੇ ਹਲਕਾ ਇੰਚਾਰਜ ਦੀਆਂ ਉਹਦੇ ਤੋਂ ਦੁਖੀ ਨੇ?
ਦੇਖੋ ਜੀ, ਪਾਰਟੀ ਕਮਾਂਡ ਹਾਈ ਕਮਾਂਡ ਨੇ ਤਾਂ ਹੀ ਹਲਕਾ ਇੰਚਾਰਜ ਨਵੇਂ ਸੰਗਠਨ ਦੇ ਲਗਾਏ ਗਏ ਆ ਕਿ ਐਮ ਐਲ ਏ ਜਾਂ ਹਲਕਾ ਇੰਚਾਰਜ ਦਾ ਤੇ ਵਰਕਰਾਂ ਦਾ ਤਾਲਮੇਲ ਨਹੀਂ ਬਣਦਾ ਪਿਆ। ਪਾਰਟੀ ਨੇ ਇਸੇ ਕਰਕੇ ਲਾਏ ਆ ਕਿ ਜਿਹੜੇ ਵਰਕਰਾਂ ਦੀ ਪ੍ਰੋਬਲਮ ਸਮਝੋ ਤੇ ਹਲਕਾ ਇੰਚਾਰਜ ਦੀ ਸਮਝੋ ਤੇ ਇਹਨਾਂ ਨੂੰ ਸੋਲਵ ਕਰਕੇ ਇਹਨਾਂ ਨੂੰ ਦੁਬਾਰਾ ਸੰਗਠਨ ਮਜ਼ਬੂਤ ਕੀਤਾ ਜਾਵੇ। ਜਿਹੜਾ ਵਰਕਰ ਘਰੇ ਬੈਠਾ ਉਹਨੂੰ ਚੱਕ ਕੇ ਲਿਆਓ, ਉਹਨੂੰ ਬੈਠਣ ਨਹੀਂ ਦੇਣਾ ਹੁਣ ਘਰੇ ਵੀ। ਉਹਨੂੰ ਜੇ ਪ੍ਰੋਬਲਮ ਆ, ਉਹ ਸਿੱਧਾ ਪਾਰਟੀ ਹਾਈ ਕਮਾਂਡ ਨਾਲ ਮੇਲ ਕਰਾਓ ਔਰ ਉਹਨਾਂ ਦੀ ਜਿਹੜੀ ਪ੍ਰੋਬਲਮ ਆਈ ਹਲਕਾ ਇੰਚਾਰਜ ਨਾਲ, ਜੇ ਹਲਕਾ ਇੰਚਾਰਜ ਗਲਤ ਉੱਥੇ ਹਲਕਾ ਇੰਚਾਰਜ ਨੂੰ ਡਾਂਟਿਆ ਜਾਏਗਾ ਤੇ ਵਰਕਰ ਦੀ ਸੁਣੀ ਜਾਏਗੀ। ਇਸ ਕਰਕੇ ਦੋ ਥਾਂ ਹਿੱਸੇ ਕਰ ਦਿੱਤੇ ਗਏ ਆ, ਡਬਲ ਹਲਕਾ ਇੰਚਾਰਜ ਕਰ ਦਿੱਤੇ ਗਏ ਆ ਕਿ ਵਰਕਰ ਦੀ ਪ੍ਰੋਪਰਲੀ ਸੁਣਵਾਈ ਹੋਵੇ। ਅਹੁਦੇ ਦਾ ਕੋਈ ਇਹ 'ਚ ਮਾਇਨਾ ਨਹੀਂ ਰੱਖਦਾ, ਵਰਕਰ ਨੂੰ ਇੱਥੇ ਤਗੜਾ ਕਰਨ ਦੇ ਵਾਸਤੇ ਹੀ ਇਹ ਚੀਜ਼ ਲਿਆਂਦੀ ਗਈ ਅੱਗੇ।
ਜਿਵੇਂ ਤੁਸੀਂ ਕਿਹਾ ਡਬਲ ਹਲਕਾ ਇੰਚਾਰਜ, ਕਹਿਣ ਦਾ ਮਤਲਬ ਉਹਨਾਂ ਦੇ ਨਾਲ ਤੁਹਾਨੂੰ ਇੱਕ ਜ਼ਿੰਮੇਵਾਰੀ ਬਰਾਬਰ ਦੀ ਦੇ ਦਿੱਤੀ ਗਈ ਹੈ। ਕਹਿਣ ਦਾ ਮਤਲਬ ਵੀ ਜਿਹੜੇ ਨਿਰਾਸ਼ ਨੇ ਜਾਂ ਜਿਹੜੇ ਉਹਨਾਂ ਦੇ ਦਫ਼ਤਰ ਛੱਡ ਚੁੱਕੇ ਨੇ, ਉਹਨਾਂ ਦੇ ਵਿਹੜੇ ਨਹੀਂ ਵੜਦੇ, ਉਹਨਾਂ ਤੋਂ ਨਿਰਾਸ਼ ਨੇ, ਤੇ ਉਹਨਾਂ ਨੂੰ ਆਪਣੇ ਬੁੱਕਲ ਦੇ ਕਲਾਵੇ 'ਚ ਤੁਹਾਡੇ ਵੱਲੋਂ ਲਿਆ ਜਾਵੇਗਾ।
ਦੇਖੋ, ਅਸੀਂ ਸਾਨੂੰ ਪਾਰਟੀ ਨੇ ਆਜ਼ਾਦ ਖੜਾ ਦਿੱਤਾ, ਅਸੀਂ ਟਿਕਟ ਨਹੀਂ ਲੜਨੀ ਕਿਤੇ ਵੀ।
ਜੀ ਜੀ
ਮੈਨੂੰ ਇਹ ਨਹੀਂ ਹੈਗਾ ਕਿ ਮੈਂ ਟਿਕਟ ਲੜਨੀ, ਮੈਂ ਆਹ ਬੰਦੇ ਕਰਾਂ, ਮੈਨੂੰ ਇਹ ਹੈ ਕਿ ਵਰਕਰ ਮਜ਼ਬੂਤ ਹੋਣਾ ਚਾਹੀਦਾ ਸਾਡਾ।
ਨਹੀਂ ਖਾਲਸਾ ਜੀ, ਟਿਕਟ ਤਾਂ ਜੇ ਦੀਨਾਨਗਰ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੀ ਜਨਰਲ ਕੈਟਾਗਰੀ ਆ ਜਾਂਦੀ ਆ ਤੇ ਇਹ ਐਸੀ ਰਿਜ਼ਰਵ ਹੈਗਾ ਹਲਕਾ, ਇਹ ਤੇ ਵੈਸੇ ਵੀ ਜਿਹੜਾ ਵਾ ਉਹ ਦੂਸਰੀ ਬਰਾਦਰੀ ਦਾ ਬੰਦਾ ਜੀ।
ਹਾਂਜੀ ਹਾਂਜੀ। ਦੇਖੋ, ਪਾਰਟੀ ਨੇ ਇਹ ਕਿਹਾ ਕਿ ਸੰਗਠਨ ਮਜ਼ਬੂਤ ਹੋਣਾ ਚਾਹੀਦਾ, ਸੰਗਠਨ ਹੀ ਰੀੜ੍ਹ ਦੀ ਹੱਡੀ ਹੁੰਦੀ ਪਾਰਟੀ ਦੀ। ਜਿਹੜੇ ਵਰਕਰ ਘਰੇ ਬੈਠੇ ਉਹਨਾਂ ਦੀ ਹੁਣ ਪ੍ਰੋਬਲਮ ਸੁਣਾਂਗਾ, ਜੇ ਉਹਨੂੰ ਹਲਕਾ ਇੰਚਾਰਜ ਨਾਲ ਕੁਛ ਦੋਨਾਂ ਨੂੰ ਬਿਠਾ ਕੇ ਉਹਨਾਂ ਦਾ ਤਾਲਮੇਲ ਕਰਾਇਆ ਜਾਵੇਗਾ। ਕਿ ਅਸੀਂ ਆਪਣਾ ਸੰਗਠਨ ਹਲਕਾ ਪ੍ਰੋਪਰਲੀ ਇਸ ਵਕਤ ਮਜ਼ਬੂਤ ਕਰਨਾ, ਜਿਸ ਕਰਕੇ ਪਾਰਟੀ ਨੇ ਸਾਰੇ ਪਾਵਰਾਂ ਦੇ ਕੇ ਨਵਾਜਿਆ ਹੋਇਆ ਵਾ।
ਠੀਕ ਹੈ ਜੀ, ਜਿਵੇਂ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤੇ ਖ- ਖਾਸ ਕਰਕੇ ਅ, ਸਾਡੇ ਬੇਟ ਇਲਾਕੇ ਦੇ ਵਿੱਚ ਸੜਕੀ ਤੰਤਰ ਦਾ ਬੁਰਾ ਹਾਲ ਹੈ। ਡਿਵੈਲਪਮੈਂਟ ਵੀ ਲੰਘੇ ਸਾਢੇ ਤਿੰਨ ਸਾਲਾਂ 'ਚ ਸਰਕਾਰ ਦੇ ਰਾਜਕਾਲ ਦੌਰਾਨ ਕੋਈ ਨਹੀਂ ਹੋਈ।
ਦੇਖੋ ਜੀ, ਮਨੀਸ਼ ਸਿਸੋਦੀਆ ਸਾਹਿਬ ਜੀ ਨੇ ਸਿੱਧਾ ਸਟ੍ਰਿਕਟਲੀ ਨੋਟਿਸ ਕੀਤਾ ਵਾ ਕਿ ਪਿੰਡਾਂ ਪਿੰਡਾਂ 'ਚ ਜਾਣਾ ਵਾ, ਦਫ਼ਤਰ 'ਚ ਬੈਠਣ ਵਾਸਤੇ ਨਹੀਂ ਤੁਹਾਨੂੰ ਬਿਠਾਇਆ ਗਿਆ। ਜਿੱਥੇ ਜਿਹੜੀ ਪ੍ਰੋਬਲਮ ਆ, ਅਫਸਰਸ਼ਾਹੀ ਜਿਹੜੀ ਨਾਲ ਲਵੋ, ਜਿਹੜੀ ਪ੍ਰੋਬਲਮ ਆ ਉਹਨਾਂ ਦਾ ਪ੍ਰੋਪਰਲੀ ਲਿਖ ਕੇ ਸਾਨੂੰ ਉੱਪਰ ਤੱਕ ਪਹੁੰਚਾਓ ਤਾਂ ਅਸੀਂ ਉਹਦੀ ਕਾਰਜਕਾਰੀ ਛੇਤੀ ਜਿੰਨੀ ਜਲਦੀ ਹੋਏਗਾ ਕਰਾਂਗੇ।
ਸੋ ਹੋਰ ਸਾਡੇ ਨਾਲ ਜਿਵੇਂ ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਿਸ਼ਾਨ ਸਿੰਘ ਜੀ ਨੇ ਜੋ ਅ, ਸਿਰ ਤੋੜ ਮਿਹਨਤ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ, ਇਸ ਖੁਸ਼ੀ ਦੇ ਮੌਕੇ ਦੇ ਉੱਪਰ ਜਿਵੇਂ ਉਹਨਾਂ ਨੇ ਦੱਸਿਆ ਬਲਜੀਤ ਸਿੰਘ ਖਾਲਸਾ ਨੇ ਕਿ ਜੋ ਹਲਕਾ ਇੰਚਾਰਜ ਤੋਂ ਨਿਰਾਸ਼ ਹੋ ਕੇ ਘਰਾਂ ਦੇ ਵਿੱਚ ਲੋਕ ਬੈਠੇ ਨੇ ਜਿਨ੍ਹਾਂ ਸਿਰ ਤੋੜ ਮਿਹਨਤ ਕੀਤੀ ਆ, ਕੀ ਅੱਜ ਤੁਸੀਂ ਚਟਾਨ ਬਣ ਕੇ ਬਲਜੀਤ ਸਿੰਘ ਖਾਲਸਾ ਦੇ ਨਾਲ ਹੋ ਸਾਰਾ ਇਲਾਕਾ?
ਮੇਰੇ ਵੀਰ ਨੂੰ, ਵੀਰ ਜੀ ਬਲਜੀਤ ਖਾਲਸਾ ਨੂੰ ਅਹੁਦਾ ਮਿਲਿਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਗੱਲ ਕਰੀਏ ਹਲਕਾ ਇੰਚਾਰਜ ਦੀ, ਅਸੀਂ ਵੀਰ ਨੂੰ ਨਾਲ ਇਹਨਾਂ ਦੇ ਜਿਹੜਾ ਉਹਨਾਂ ਨਾਲ ਹੋ ਕੇ ਆਪ ਜਿੰਨੇ ਸਾਡੇ ਅਹ, ਸਰਪੰਚ ਆ, ਬਲਾਕ ਪ੍ਰਧਾਨ ਆ, ਸਾਰੇ ਇਕੱਠੇ ਹੋ ਕੇ ਇਹਦੇ ਨਾਲ ਜਾਵਾਂਗੇ। ਪਿੰਡ ਪਿੰਡ ਜਾ ਕੇ ਜਿੱਥੇ ਮਤਲਬ ਵਰਕਰ ਘਰ ਬੈਠੇ ਹੋਣ, ਉਠਾਲ ਕੇ ਨਾਲ ਤੋਰਾਂਗੇ ਪਾਰਟੀ ਦੇ ਨਾਲ। ਅਤੇ ਅਸੀਂ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਵੀਰ ਨੂੰ ਅਹੁਦਾ ਮਿਲਿਆ ਵਾ। ਅਸੀਂ ਵੀਰ ਦੇ ਨਾਲ ਪਿੱਠ ਪਿੱਠ ਬਣ ਕੇ ਖਲੋ ਨਾਲ ਖਲੋਵਾਂਗੇ ਇਹਨਾਂ ਦੇ ਨਾਲ।
ਠੀਕ ਹੈ।
ਬਹੁਤ।
ਕੀ ਕੀ ਲੱਗਦਾ ਕਿ ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਦੌਰਾਨ ਜੋ ਘਾਟਾ ਪਿਆ ਸੀਗਾ ਲੰਘੀਆਂ, ਜਿਵੇਂ ਪੰਜਾਹ ਹਜ਼ਾਰ ਦੀ ਵੋਟ ਸੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਇਹ ਅੱਧੀ ਰਹਿ ਗਈ ਸੀ, ਪੰਜਾਹ ਪਰਸੈਂਟ ਟੁੱਟ ਗਈ ਸੀ, ਕੀ ਅਜਿਹੇ ਨੂੰ ਕੁਝ ਸੋਚ ਕੇ ਅ, ਪਾਰਟੀ ਹਾਈ ਕਮਾਂਡ ਵੱਲੋਂ ਜਿਹੜੇ ਇਹੋ ਜਿਹੇ ਹੋਣਹਾਰ ਨੌਜਵਾਨਾਂ ਨੂੰ ਜਿਹੜਾ ਵਾ ਅਹੁਦੇ ਦਿੱਤੇ ਜਾ ਰਹੇ ਨੇ?
ਹਾਂਜੀ। ਬਿਲਕੁਲ ਜੀ, ਪਾਰਟੀ ਹਾਈ ਕਮਾਂਡ ਦਾ ਇਹੋ ਮਕਸਦ ਆ ਜੀ, ਜੋ ਕੁਛ ਥੋੜ੍ਹਾ ਅਪਸੈਟ ਹੋਇਆ ਵਾ ਉਹਨੂੰ ਸੈੱਟ ਕਰਨਾ।
ਜੀ, ਉਹਨੂੰ ਸੈੱਟ ਕਰਨਾ।
ਹਾਂਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਮੰਨਦੇ ਹੋ, ਬੇਸ਼ੱਕ ਤੁਸੀਂ ਹਲਕਾ ਇੰਚਾਰਜ ਦੇ ਨਾਲ ਵੀ ਹੋ ਤੇ ਪ- ਕਹਿਣ ਦਾ ਮਤਲਬ ਪਾਰਟੀ ਦੇ ਨਾਲ ਵੀ ਹੋ, ਹਨਾ, ਜੋ ਪਾਰਟੀ ਦਾ ਸੰਵਿਧਾਨ ਬਣਦਾ, ਪਾਰਟੀ ਦੇ ਜਿਹੜਾ ਪ੍ਰੋਟੋਕਾਲ ਉਹਨੂੰ ਫਾਲੋ ਕਰਦੇ ਹੋ, ਪਰ ਕਿਤੇ ਨਾ ਕਿਤੇ ਇਹ ਜ਼ਰੂਰ ਮੰਨਦੇ ਹੋ ਕਿ ਲੋਕ ਜਿਹੜੇ ਹਲਕੇ ਦੇ ਨੇ ਹਲਕਾ ਨਾਲ ਅ, ਇੰਚਾਰਜ ਤੋਂ ਨਾਰਾਜ਼ ਨੇ।
ਹਾਂਜੀ ਹਾਂਜੀ। ਕਿਤੇ ਨਾ ਕਿਤੇ ਊਂਚਾਈਆਂ ਥੋੜ੍ਹੀਆਂ ਬਹੁਤੀਆਂ ਹੋ ਹੀ ਜਾਂਦੀਆਂ ਜੀ।
ਹਾਂਜੀ, ਥੋੜ੍ਹੀਆਂ ਬਹੁਤੀਆਂ ਨਹੀਂ, ਚਰਚਾਵਾਂ ਤੇ ਜਿਹੜੀਆਂ ਨੇ ਉਹ ਕਾਫੀ ਰਹਿੰਦੀਆਂ ਨੇ। ਹੋਰ ਕੈਪਟਨ ਪਿਆਰਾ ਸਿੰਘ ਜੀ ਨੇ, ਜਿਵੇਂ ਉਹ ਵੀ ਲੰਬੇ ਸਮੇਂ ਤੋਂ ਮਿਹਨਤ ਕਰਦੇ ਆ ਰਹੇ ਨੇ, ਇਸ ਮੌਕੇ ਦੇ ਉੱਪਰ ਜਿਵੇਂ ਹਲਕੇ ਦੇ ਵਿੱਚ ਚਰਚਾਵਾਂ ਵੀ ਚੱਲ ਰਹੀਆਂ ਸੀ, ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜ਼ਿੰਮੇਵਾਰੀ ਜਿਹੜੀ ਮਿਲ ਜਾਣੀ ਹੈ, ਇੱਕ ਅਹੁਦਾ ਮਿਲ ਜਾਣਾ ਵਾ, ਉਹ ਕੋਈ ਵੱਡੀ ਗੱਲ ਨਹੀਂ। ਜ਼ਿੰਮੇਵਾਰੀ ਨੂੰ ਲੰਬੇ ਸਮੇਂ ਤੱਕ ਨਿਭਾਉਣਾ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ, ਇਹ ਵੱਡੀ ਗੱਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਨਿਰਲੇਪ ਟੀਵੀ ਦਾ, ਸਾਡੇ ਬਹੁਤ ਹੀ ਇੱਕ ਸਮਝਦਾਰ ਪੱਤਰਕਾਰ ਮੇਰੇ ਵੀਰ ਵਰਿੰਦਰ ਗੁਰਾਇਆ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਹੈ। ਉਸ ਤੋਂ ਬਾਅਦ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਬੱਚੇ ਨੂੰ ਬੜਾ ਵੱਡਾ ਅਹੁਦਾ ਦੇ ਕੇ ਨਵਾਜਿਆ ਵਾ।
ਸਭ ਤੋਂ ਪਹਿਲੀ ਵਾਰ ਇਹ ਸਾਡੀ ਲਵਾਣਾ ਕੌਮ ਦੇ ਵਿੱਚ ਔਰ ਬੀਸੀ ਕੌਮ ਦੇ ਵਿੱਚ ਜਿਹੜਾ ਇਹ ਪਹਿਲਾ ਰਿਜ਼ਲਟ ਜਿਹੜਾ ਹਾਸਲ ਹੋਇਆ ਵਾ। ਸੋ ਮੈਂ ਸਭ ਤੋਂ ਪਹਿਲਾਂ ਪਿੰਡ ਵੱਲੋਂ, ਪਿੰਡ ਦੀ ਸਾਰੇ ਮੈਂਬਰ ਪੰਚਾਇਤ ਵੱਲੋਂ ਬਲਜੀਤ ਸਿੰਘ ਖਾਲਸਾ ਨੂੰ ਵਧਾਈ ਦਿੰਦਾ ਮੈਂ ਔਰ ਹਾਈ ਹਾਈ ਕਮਾਂਡ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਮੈਂ। ਔਰ ਦੂਸਰੀ ਮੈਂ ਇਹ ਬੇਨਤੀ ਕਰਦਾ ਕਿ ਜਿੰਨਾ ਵੀ ਸਾਡੇ ਕੋਲ ਇਲਾਕੇ ਦੇ ਸਰਪੰਚ ਨੇ, ਇਲਾਕੇ ਦੇ ਬਲਾਕ ਪ੍ਰਧਾਨ ਨੇ, ਇਲਾਕੇ ਦੇ ਮੈਂਬਰ ਪੰਚਾਇਤ ਨੇ, ਅਸੀਂ ਸਾਰਿਆਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅਸੀਂ ਲੈ ਕੇ ਚੱਲਣਾ ਤਾਂ ਕਿ ਪਾਰਟੀ ਦਾ ਜਿਹੜਾ ਉਹ ਪੂਰਾ ਪ੍ਰੋਪਰ ਤੌਰ ਤੇ ਸਾਥ ਦਿੱਤਾ ਜਾਵੇ। ਦੂਸਰੀ ਮੈਂ ਇੱਕ ਬੇਨਤੀ ਕਰਦਾ ਅ, ਆਪਦੀ ਟੀਵੀ ਦੇ ਮਾਧਿਅਮ ਦੇ ਤੌਰ ਤੇ ਕਿ ਜਿੰਨੇ ਵੀ ਸਰਪੰਚ ਬਣਾਏ ਨੇ, ਮੈਂ ਬਹਿਲ ਸਾਹਿਬ ਨੂੰ ਵੀ ਪਹਿਲਾਂ ਇਹ ਗੱਲ ਦੱਸੀ ਸੀਗੀ, ਅੱਜ ਫਿਰ ਮੈਂ ਆਪਦੀ ਟੀਵੀ ਦੇ ਮਾਧਿਅਮ ਤੇ ਕਹਿਣਾ ਕਿ ਜਿੰਨੇ ਵੀ ਸਰਪੰਚ ਬਣਾਏ ਅਸੀਂ, ਸੌ ਡੇਢ ਸੌ ਲੱਖ ਜਿੰਨੇ ਵੀ ਸਰਪੰਚ ਬਣਾਏ, ਇਹ ਸਾਰੇ ਸਰਪੰਚਾਂ ਨੂੰ ਮੈਂ ਹਾਈ ਕਮਾਂਡ ਨੂੰ ਅਪੀਲ ਕਰਦਾ ਕਿ ਸਾਰੇ ਸਰਪੰਚਾਂ ਨੂੰ ਜਿਹੜੀ ਇਹ ਗ੍ਰਾਂਟ ਜਿਹੜੀ ਆ ਥੋੜ੍ਹੀ ਥੋੜ੍ਹੀ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਵਿਕਾਸ ਪਿੰਡ ਦਾ ਕਰ ਸਕਣ ਤੇ ਕੱਲ੍ਹ ਨੂੰ ਵੋਟ ਆਵੇ ਤੇ ਉਹ ਡਟ ਕੇ ਸਰਪੰਚ ਸਾਹਿਬ ਖਲੋਵੇ ਕਿ ਮੈਂ ਵੋਟ ਦੇਣੀ ਹੈ, ਆਹ ਮੇਰੇ ਇਲਾਕੇ ਨੂੰ ਵੋਟ ਦੇਣੀ ਆ, ਆਹ ਵੋਟ ਦੇਣੀ ਆ। ਇਹ ਬੇਨਤੀ ਮੇਰੀ ਹਾਈ ਕਮਾਂਡ ਤੱਕ ਜਿਹੜੀ ਆ ਇਹ ਜਿਹੜੀ ਜ਼ਰੂਰ ਹੈ। ਬਾਕੀ ਅਸੀਂ ਸਾਰੇ ਜਾਣੇ ਫਿਰ ਹਾਈ ਕਮਾਂਡ ਦਾ, ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਮਹਾਰਾਜ ਕਿਰਪਾ ਕਰੇ, ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੇ, ਇਹ ਬੱਚਾ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਰੇ ਇਲਾਕੇ ਨੂੰ ਨਾਲ ਨਾਲ ਚੱਲੇ ਔਰ ਅਸੀਂ ਬਿਲਕੁਲ ਸਾਥ ਦੇਵਾਂਗੇ। ਜਿੰਨੇ ਵੀ ਸਾਡੇ ਇਲਾਕੇ ਦੇ ਸਰਪੰਚ ਆ, ਬਲਾਕ ਪ੍ਰਧਾਨ, ਬਿਲਕੁਲ ਇਕਜੁੱਟ ਹੋ ਕੇ ਸਾਥ ਦੇਵਾਂਗੇ।
ਵੱਖੋ ਵੱਖ ਪੰਚਾਂ, ਸਰਪੰਚਾਂ ਤੇ ਸਮਰਥਕਾਂ ਵੱਲੋਂ ਜਿੱਥੇ ਇਸ ਖੁਸ਼ੀ ਦੇ ਮੌਕੇ ਉੱਪਰ ਜੋ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਕਿਤੇ ਨਾ ਕਿਤੇ ਜਿਵੇਂ ਬਲਾਕ ਪ੍ਰਧਾਨ ਨੇ ਬਲਬੀਰ ਸਿੰਘ ਬੀਰਾ ਜੀ, ਨਿਸ਼ਾਨ ਸਿੰਘ ਗੁੰਝੀਆਂ ਜੀ ਜਾਂ ਹੋਰ ਜਿਹੜੇ ਪੁਰਾਣੇ ਇੱਥੋਂ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਰਛਾਵਾਂ ਬਣ ਕੇ ਜਿਹੜੇ ਚੱਲਣ ਵਾਲੇ ਸਾਥੀ ਸਨ, ਉਹਨਾਂ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਆ ਹਲਕਾ ਇੰਚਾਰਜ ਦੇ ਪ੍ਰਤੀ ਜਿਹੜੀ ਆ ਜ਼ਰੂਰ ਨਜ਼ਰ ਆ ਰਹੀ ਹੈ ਕਿ ਲੋਕ ਨੇ ਜਿਹੜੇ ਉਹ ਹਲਕਾ ਇੰਚਾਰਜ ਦੀਆਂ ਗਤੀਵਿਧੀਆਂ ਤੋਂ, ਉਹਦੀਆਂ ਕਾਰਵਾਈਆਂ ਤੋਂ ਜਿਹੜੇ ਨਿਰਾਸ਼ ਨੇ, ਜਿਸ ਨੂੰ ਲੈ ਕੇ ਸ਼ਾਇਦ ਇਹੀ ਕਾਰਨ ਰਿਹਾ ਕਿ ਪਾਰਟੀ ਹਾਈ ਕਮਾਂਡ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਲਜੀਤ ਸਿੰਘ ਖਾਲਸਾ ਨੇ ਜੋ ਉਹਨਾਂ ਨੂੰ ਜਿਹੜਾ ਵਾ ਸੰਗਠਨ ਦਾ ਹਲਕਾ ਦੀਨਾਨਗਰ ਦਾ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਅ, ਜੋ ਬਲਜੀਤ ਸਿੰਘ ਖਾਲਸਾ ਨੇ, ਇਹ ਪੁਰਾਣਾ ਸ਼ਾਲਾ ਕਸਬਾ ਜੋ ਕੇਂਦਰ ਬਿੰਦੂ ਹੈ ਇਸ ਇਲਾਕੇ ਦਾ, ਬੇਟ ਖੇਤਰ ਦਾ, ਇਹਦੇ ਸਰਪੰਚ ਵੀ ਨੇ। ਤੋਂ ਇਹ ਤੋਂ ਇਲਾਵਾ ਮਾਰਕੀਟ ਕਮੇਟੀ ਦੀਨਾਨਗਰ ਦੇ ਚੇਅਰਮੈਨ ਨੇ ਤੇ ਇਸ ਤੋਂ ਇਲਾਵਾ ਹੁਣ ਜੋ ਪਾਰਟੀ ਹਾਈ ਕਮਾਂਡ ਦਾ ਜਿਵੇਂ ਉਹਨਾਂ ਵੱਲੋਂ ਭਰੋਸਾ ਜਿੱਤਾ ਜਿੱਤਿਆ ਗਿਆ, ਉਹਨਾਂ ਦੇ ਸਿਆਸੀ ਆਕਾ ਨੇ ਜਿਹੜੇ ਅ, ਸ਼ੈਰੀ ਕਲਸੀ ਜੀ, ਸ਼ੈਰੀ ਕਲਸੀ ਜੀ ਦਾ ਲਗਾਤਾਰ ਜਿਹੜਾ ਵਾ ਦੀਨਾਨਗਰ ਹਲਕੇ ਸਮੇਤ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਬੋਲਬਾਲਾ ਜਾਂ ਉਹਨਾਂ ਦਾ ਜਿਹੜਾ ਆਭਾਰ ਆ ਜਾਂ ਉਹਨਾਂ ਦਾ ਵਕਾਰ ਆ ਜਿਹੜਾ ਦਿਨੋਂ ਦਿਨ ਉੱਭਰਦਾ ਜਿਹੜਾ ਵਾ ਉਹ ਨਜ਼ਰ ਆ ਰਿਹਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਏਗਾ ਕਿ ਬਲਜੀਤ ਸਿੰਘ ਖਾਲਸਾ ਵੱਲੋਂ ਇਹ ਅ, ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਦੇ ਨੇ। ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।